ਖਬਰ ਨਾਭਾ ਦੀ ਨਗਰ ਕੌਂਸਲ ਕਮੇਟੀ ਦੇ ਨਾਲ ਜੁੜੀ ਹੋਈ ਆ, ਜਿੱਥੋਂ ਕਿ ਅਮਰਦੀਪ ਖੰਨਾ ਦੇ ਸੁਪੁੱਤਰ ਨੇ ਜਿਹੜੇ ਜਸਦੀਪ ਖੰਨਾ, ਸਭ ਤੋਂ ਛੋਟੀ ਉਮਰ ਦੇ ਕਾਉਂਸਲਰ ਨੇ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਆ ਜਿਹੜੀ ਉਹ ਨਾਭਾ ਨਗਰ ਕੌਂਸਲ ਕਮੇਟੀ ਦੇ ਵਿੱਚ ਦਿੱਤੀ ਗਈ ਆ। ਤਾਜ ਪੋਸ਼ੀ ਦੇ ਲਈ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਪਹੁੰਚਦੇ ਨੇ, ਪਰ ਇੱਕ ਪਾਸੇ ਗਿਆਰਾਂ ਕੌਂਸਲਰ ਨੇ ਜਿਹੜੇ ਉਹ ਆਪਣੇ ਅਸਤੀਫੇ ਲੈ ਕੇ ਦੇਵ ਮਾਨ ਦੇ ਦਫ਼ਤਰ ਪਹੁੰਚਦੇ ਨੇ, ਪਰ ਇੱਕ ਪਾਸੇ ਰੌਣਕਾਂ ਦਿਖਾਈ ਦੇ ਰਹੀਆਂ ਨੇ, ਪਰ ਦੂਸਰੇ ਪਾਸੇ ਜਿਹੜੇ ਕੌਂਸਲਰ ਨੂੰ ਆਪਣੇ ਘਰਾਂ ਨੂੰ ਅਸਤੀਫੇ ਦੇ ਕੇ ਚਲੇ ਗਏ ਨੇ। ਸਭ ਤੋਂ ਛੋਟੀ ਉਮਰ ਦਾ ਨੌਜਵਾਨ, ਤੁਸੀਂ ਵੱਡੀ ਜ਼ਿੰਮੇਵਾਰੀ ਮਾਨ ਸਾਹਿਬ ਦਿੱਤੀ ਹੈ, ਕੀ ਦਿਖੇ ਇਸ ਨੌਜਵਾਨ ਦੇ ਵਿੱਚ?
ਸਾਨੂੰ ਇਹਨਾਂ ਦੇ ਪਿਤਾ ਜੀ ਦਿਖੇ ਨੇ ਅਮਰਦੀਪ ਖੰਨਾ ਸਾਹਿਬ, ਜਿਹੜੇ ਕਿ ਪੰਜ ਛੇ ਵਾਰ ਕੌਂਸਲਰ ਰਹੇ ਹਨ, ਇੰਪਰੂਵਮੈਂਟ ਟਰੱਸਟ ਨਾਭਾ ਦੇ ਚੇਅਰਮੈਨ ਰਹੇ ਆ, ਪੁਰਾਣਾ ਤਜਰਬਾ ਉਹਨਾਂ ਦੇ ਬੇਟੇ ਨੇ। ਠੀਕ ਹੈ ਨਾ, ਮੈਂ ਵੀ ਕਈ ਵਾਰੀ ਕੋਈ ਗੱਲਬਾਤ ਹੁੰਦੀ ਹੈ, ਮੈਂ ਖੰਨਾ ਸਾਹਿਬ ਨੂੰ ਫੋਨ ਕਰਕੇ ਪੁੱਛ ਲੈਣਾ, ਖੰਨਾ ਸਾਹਿਬ ਦੱਸੋ ਇਹ ਗੱਲ ਕਿਵੇਂ ਹੋਊਗੀ ਜੀ। ਕੋਈ ਪੁਰਾਣੇ ਸ਼ਹਿਰ ਦੇ ਵਾਸੀ ਆ, ਉਮਰ ਹੰਢਾਈ ਹੈ ਇਹਨਾਂ ਨੇ। ਇਹਨਾਂ ਦਾ ਬੇਟਾ ਵੀਹ ਨੰਬਰ ਵਾਰਡ ਤੋਂ ਸਾਡਾ ਛੋਟਾ ਬੱਚਾ ਕੌਂਸਲਰ ਹੈ, ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਮੀਤ ਪ੍ਰਧਾਨ ਨੇ ਇਸ ਵਕਤ ਨਗਰ ਕੌਂਸਲ ਦੇ। ਤੇ ਇਹ ਜਦੋਂ ਘਟਨਾਕ੍ਰਮ ਚੱਲਿਆ ਤਾਂ ਪੱਪੂ ਪੰਕਜ ਦੀ ਵਾਈਫ ਸੁਜਾਤਾ ਚਾਵਲਾ ਜੀ ਨੂੰ ਅਸੀਂ ਛੁੱਟੀ ਤੇ ਭੇਜਤਾ ਸੀ। ਉਸ ਤੋਂ ਬਾਅਦ ਗਿੱਲਾ ਹੁੰਦਾ ਉਹ ਆਪਾਂ ਠੀਕ ਕਰਤਾ ਉਹਨਾਂ ਨੂੰ। ਮੈਂ ਦੱਸਤਾ ਜੀ ਅਸਤੀਫਾ ਮੇਰੇ ਕੋਲ ਹੈ, ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਮੇਰੇ ਕੋਲ ਅਸਤੀਫਾ ਹੈ। ਫਿਰ ਅਸਤੀਫੇ ਤੋਂ ਬਾਅਦ ਬੀਬੀ ਅਮਰਜੀਤ ਕੌਰ ਸਾਹਨੀ ਜੀ ਨੂੰ ਪ੍ਰਧਾਨ ਬਣਾਇਆ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਸੀ। ਦੋ ਮਹੀਨੇ ਦੀ ਸੇਵਾ ਤੋਂ ਬਾਅਦ ਅੱਜ ਜਸਦੀਪ ਖੰਨਾ ਨੂੰ ਬਣਾਤਾ ਜੀ।
ਕਿੰਨੇ ਕੁ ਦਿਨ ਤੋਂ ਪਤਾ ਸੀ ਵੀ ਅਸੀਂ ਵੱਡੀ ਜ਼ਿੰਮੇਵਾਰੀ ਜਿਹੜੀ ਨਗਰ ਕੌਂਸਲ ਕਮੇਟੀ ਲੈਣੀ ਹੈ?
ਇਹ ਤਾਂ ਕੱਲ੍ਹ ਹੀ ਦੱਸਿਆ ਮਾਨ ਸਾਹਿਬ ਨੇ ਸਾਨੂੰ ਕਿ ਤੁਹਾਨੂੰ ਜ਼ਿੰਮੇਵਾਰੀ ਦੇਣੀ ਹੈ ਇਹ।
ਦੂਰ ਖੁਸ਼ ਹੁੰਦਾ ਖੰਨਾ ਸਾਹਿਬ ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਣੀ ਅੱਜ।
ਮਾਨ ਸਾਹਿਬ, ਇਹ ਸਭ ਉੱਪਰ ਵਾਲੇ ਪਰਮਾਤਮਾ ਦਾ ਸ਼ੁਕਰ ਕਰਦੇ ਬਾਬੇ ਨਾਨਕ ਦਾ। ਆ ਪਟਿਆਲਾ ਗੇਟ ਦੇਖੋ ਤੁਸੀਂ, ਜਿਹੜਾ ਪਟਵਾਰਖਾਨਾ ਦੀ ਮਾਤਾ ਚਿੰਤਪੁਰਨੀ ਕੰਪਲੈਕਸ ਮੈਨੇ ਬਣਾਇਆ ਜੀ,
ਉਹ ਤਾਂ ਕਾਂਗਰਸ ਦੇ ਸਮੇਂ ਬਣਿਆ ਨਾ,
ਜੈਸੇ ਕਿਸੇ ਸਮੇਂ ਬਣਿਆ ਜੀ। ਇਹ ਚਾਰ ਬਿੱਗੇ ਸਾਰੇ ਰਿਮੂਵ ਕਰਕੇ ਇੱਥੇ।
ਇਹ ਲੰਮੇ ਸਮੇਂ ਤੋਂ ਇਸ ਰੇਸ ਦੇ ਵਿੱਚ ਤੀ, ਕਿਹੋ ਜਿਹੀ ਗਿੱਦੜ ਸਿੰਗੀ ਆ ਖੰਨੇ ਲਵੇ?
ਮਾਨ ਸਾਹਿਬ, ਅਸੀਂ ਤਾਂ ਪਰਮਾਤਮਾ ਨੇ ਛੱਡਿਆ ਹੋਇਆ, ਅਸੀਂ ਤਾਂ ਕੀ ਚੀਜ਼ ਆ, ਛੋਟੇ ਜਿਹੇ ਇਨਸਾਨ ਆ। ਇਹ ਤਾਂ।
ਅਬ ਨਾਭਾ ਦੀ ਨਗਰ ਕੌਂਸਲ ਕਮੇਟੀ ਦੇ ਨਾਲ ਜੁੜੀ ਹੋਈ ਆ, ਜਿੱਥੋਂ ਕਿ ਅਮਰਦੀਪ ਖੰਨਾ ਦੇ ਸੁਪੁੱਤਰ ਨੇ ਜਿਹੜੇ ਜਸਦੀਪ ਖੰਨਾ, ਸਭ ਤੋਂ ਛੋਟੀ ਉਮਰ ਦੇ ਕਾਉਂਸਲਰ ਨੇ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਆ ਜਿਹੜੀ ਉਹ ਨਾਭਾ ਨਗਰ ਕੌਂਸਲ ਕਮੇਟੀ ਦੇ ਵਿੱਚ ਦਿੱਤੀ ਗਈ ਆ। ਤਾਜ ਪੋਸ਼ੀ ਦੇ ਲਈ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਪਹੁੰਚਦੇ ਨੇ, ਪਰ ਇੱਕ ਪਾਸੇ ਗਿਆਰਾਂ ਕੌਂਸਲਰ ਨੇ ਜਿਹੜੇ ਉਹ ਆਪਣੇ ਅਸਤੀਫੇ ਲੈ ਕੇ ਦੇਵ ਮਾਨ ਦੇ ਦਫ਼ਤਰ ਪਹੁੰਚਦੇ ਨੇ, ਪਰ ਇੱਕ ਪਾਸੇ ਰੌਣਕਾਂ ਦਿਖਾਈ ਦੇ ਰਹੀਆਂ ਨੇ, ਪਰ ਦੂਸਰੇ ਪਾਸੇ ਜਿਹੜੇ ਕੌਂਸਲਰ ਨੂੰ ਆਪਣੇ ਘਰਾਂ ਨੂੰ ਅਸਤੀਫੇ ਦੇ ਕੇ ਚਲੇ ਗਏ ਨੇ। ਸਭ ਤੋਂ ਛੋਟੀ ਉਮਰ ਦਾ ਨੌਜਵਾਨ, ਤੁਸੀਂ ਵੱਡੀ ਜ਼ਿੰਮੇਵਾਰੀ ਮਾਨ ਸਾਹਿਬ ਦਿੱਤੀ ਹੈ, ਕੀ ਦਿਖੇ ਇਸ ਨੌਜਵਾਨ ਦੇ ਵਿੱਚ?
ਸਾਨੂੰ ਇਹਨਾਂ ਦੇ ਪਿਤਾ ਜੀ ਦਿਖੇ ਨੇ ਅਮਰਦੀਪ ਖੰਨਾ ਸਾਹਿਬ, ਜਿਹੜੇ ਕਿ ਪੰਜ ਛੇ ਵਾਰ ਕੌਂਸਲਰ ਰਹੇ ਹਨ, ਇੰਪਰੂਵਮੈਂਟ ਟਰੱਸਟ ਨਾਭਾ ਦੇ ਚੇਅਰਮੈਨ ਰਹੇ ਆ, ਪੁਰਾਣਾ ਤਜਰਬਾ ਉਹਨਾਂ ਦੇ ਬੇਟੇ ਨੇ। ਠੀਕ ਹੈ ਨਾ? ਮੈਂ ਵੀ ਕਈ ਵਾਰੀ ਕੋਈ ਗੱਲਬਾਤ ਹੁੰਦੀ ਹੈ, ਮੈਂ ਖੰਨਾ ਸਾਹਿਬ ਨੂੰ ਫੋਨ ਕਰਕੇ ਪੁੱਛ ਲੈਣਾ, ਖੰਨਾ ਸਾਹਿਬ ਦੱਸੋ ਇਹ ਗੱਲ ਕਿਵੇਂ ਹੋਊਗੀ ਜੀ? ਕੋਈ ਪੁਰਾਣੇ ਸ਼ਹਿਰ ਦੇ ਵਾਸੀ ਆ, ਉਮਰ ਹੰਢਾਈ ਹੈ ਇਹਨਾਂ ਨੇ। ਇਹਨਾਂ ਦਾ ਬੇਟਾ ਵੀਹ ਨੰਬਰ ਵਾਰਡ ਤੋਂ ਸਾਡਾ ਛੋਟਾ ਬੱਚਾ ਕੌਂਸਲਰ ਹੈ, ਠੀਕ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਮੀਤ ਪ੍ਰਧਾਨ ਨੇ ਇਸ ਵਕਤ ਨਗਰ ਕੌਂਸਲ ਦੇ। ਤੇ ਇਹ ਜਦੋਂ ਘਟਨਾਕ੍ਰਮ ਚੱਲਿਆ ਤਾਂ ਪੱਪੂ ਪੰਕਜ ਦੀ ਵਾਈਫ ਸੁਜਾਤਾ ਚਾਵਲਾ ਜੀ ਨੂੰ ਅਸੀਂ ਛੁੱਟੀ ਤੇ ਭੇਜਤਾ ਸੀ। ਉਸ ਤੋਂ ਬਾਅਦ ਜਦੋਂ ਪ੍ਰੈਸ਼ਰ ਬਿਲਡ ਅਪ ਹੋਇਆ, ਉਹਨਾਂ ਦੇ ਐਫ ਆਈ ਆਰ ਹੋਈ ਹੋਈ ਧਰਨਾ ਪ੍ਰਦਰਸ਼ਨ, ਉਸ ਤੋਂ ਬਾਅਦ ਅਸਤੀਫਾ ਉਹਨਾਂ ਦਾ ਅਸੀਂ ਲੈ ਲਿਆ।
ਬਿਲਕੁਲ, ਜਿਹੜੇ ਗਿਆਰਾਂ ਜਿਹੜੇ ਗਿਆਰਾਂ ਕੌਂਸਲਰ ਅੱਜ ਆਪਣੇ ਅਸਤੀਫੇ ਤੁਹਾਨੂੰ ਦੇ ਗਏ, ਭਾਵੇਂ ਤੁਸੀਂ ਸਰਕਾਰ ਨੂੰ ਭੇਜੋ ਚਾਹੇ ਨਾ ਭੇਜੋ, ਉਹਨਾਂ ਨੂੰ ਨਾਲ ਲੈ ਕੇ ਚੱਲਣਗੇ ਕਿ ਹੁਣ ਉਹਨਾਂ ਦਾ ਰਾਬਤਾ ਕਮੇਟੀ ਵੱਲੋਂ ਟੁੱਟ ਚੁੱਕਿਆ?
ਅਸਤੀਫਾ ਨਹੀਂ, ਦੇਖੋ, ਮੇਰਾ ਤਾਂ ਇਹ ਮੰਨਣਾ ਜੀ, ਮੈਂ ਤਾਂ ਬੜੀ ਸੋਬਰ ਰਾਜਨੀਤੀ ਕੀਤੀ ਹੈ, ਨਾ ਮੈਂ ਕਦੇ ਚਲਾਕੀ ਕੀਤੀ ਹੈ, ਨਾ ਹੀ ਮੈਨੂੰ ਆਉਂਦੀ ਹੈ ਜੀ। ਉਹ ਮੇਰੇ ਲਈ ਸਤਿਕਾਰਯੋਗ ਨੇ, ਸਭ ਦੇ ਕੰਮ ਹੋਣਗੇ। ਮੈਂ ਉਹ ਕੋਈ ਗੱਲ ਨਹੀਂ, ਮਾੜਾ ਮੋਟਾ ਗੁੱਸਾ ਗਿਲਾ ਹੁੰਦਾ, ਉਹ ਆਪਾਂ ਠੀਕ ਕਰਤਾ ਉਹਨਾਂ ਨੂੰ। ਮੈਂ ਦੱਸਤਾ ਜੀ ਅਸਤੀਫਾ ਮੇਰੇ ਕੋਲ ਹੈ। ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਮੇਰੇ ਕੋਲ ਅਸਤੀਫਾ ਹੈ। ਫਿਰ ਅਸਤੀਫੇ ਤੋਂ ਬਾਅਦ ਬੀਬੀ ਅਮਰਜੀਤ ਕੌਰ ਸਾਹਨੀ ਜਿਹਨੂੰ ਪ੍ਰਧਾਨ ਬਣਾਇਆ ਆਪਾਂ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਸੀ, ਦੋ ਮਹੀਨੇ ਦੀ ਸੇਵਾ ਤੋਂ ਬਾਅਦ ਅੱਜ ਜਸਦੀਪ ਖੰਨਾ ਨੂੰ ਬਣਾਤਾ ਜੀ। ਉਹਨਾਂ ਤੋਂ ਬਾਅਦ ਤਾਂ ਦੋ ਪ੍ਰਧਾਨ ਆ ਗਏ ਨੇ ਜੀ, ਐਕਟਿਵ ਪ੍ਰਧਾਨ। ਉਹ ਤਾਂ ਗੱਲ ਹੁਣ ਪੁਰਾਣੀ ਹੋ ਗਈ। ਬਾਕੀ ਗੱਲ ਰਹੀ ਕਾਨੂੰਨ ਦੀ, ਕਾਨੂੰਨ ਆਪਣਾ ਕੰਮ ਕਰੂਗਾ, ਜੋ ਕਰੂਗਾ ਸੋ ਭਰੂਗਾ।
ਬਿਲਕੁਲ, ਵੱਡੀ ਗੱਲ ਆਖੀ ਹੈ ਐਮਐਲਏ ਨਾਭਾ ਨੇ, ਕਾਨੂੰਨ ਆਪਦਾ ਕੰਮ ਕਰੇਗਾ। ਅਸੀਂ ਜੋ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪ੍ਰਧਾਨ ਬਣਦੇ ਨੇ, ਉਹ ਅਦਾਲਤ, ਮਾਨਯੋਗ ਅਦਾਲਤ ਨੇ ਦੇਖਣਾ। ਸੁਜਾਤਾ ਚਾਵਲਾ ਲੰਬੀ ਛੁੱਟੀ ਤੇ ਚੱਲ ਰਹੀ ਹੈ, ਉਸ ਤੋਂ ਬਾਅਦ ਹੁਣ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਗਲਾਂ ਦੇ ਵਿੱਚ ਹਾਰ ਬਹੁਤ ਸੋਹਣੇ ਲੱਗ ਰਹੇ ਨੇ, ਪੱਗ ਵੀ ਬਹੁਤ ਸੋਹਣੀ ਲੱਗੀ ਆ। ਕਿੰਨੇ ਕੁ ਦਿਨ ਤੋਂ ਪਤਾ ਸੀ ਵੀ ਅਸੀਂ ਵੱਡੀ ਜ਼ਿੰਮੇਵਾਰੀ ਜਿਹੜੀ ਨਗਰ ਕੌਂਸਲ ਕਮੇਟੀ ਲੈਣੀ ਹੈ?
ਇਹ ਤਾਂ ਕੱਲ੍ਹ ਹੀ ਦੱਸਿਆ ਮਾਨ ਸਾਹਿਬ ਨੇ ਸਾਨੂੰ ਕਿ ਤੁਹਾਨੂੰ ਜ਼ਿੰਮੇਵਾਰੀ ਦੇਣੀ ਹੈ ਇਹ, ਅਤੇ ਅਸੀਂ ਧੰਨਵਾਦ ਉਹਨਾਂ ਨੇ ਸਾਨੂੰ ਇਸ ਯੋਗ ਸਮਝਿਆ। ਬਾਕੀ ਸਾਰੀ ਗੱਲ ਇਹਨਾਂ ਦੇ ਜੋ ਕਹਿਣਗੇ ਸਿਰ ਮੱਥੇ ਕਬੂਲ ਹੈ ਸਾਨੂੰ। ਸ਼ਹਿਰ ਦੇ ਕੰਮ ਜਿਹੜੇ ਵੀ ਪੈਂਡਿੰਗ ਨੇ ਹੋਣਗੇ।
ਸ਼ਹਿਰ ਦੇ ਕੰਮਾਂ ਦੇ ਲਈ ਵੱਡੀ ਸੋਚ ਕੀ ਹੋਵੇਗੀ ਤੁਹਾਡੀ, ਕਿ ਜਿਸ ਤਰ੍ਹਾਂ ਕਿ ਛੋਟੀ ਉਮਰ ਆ ਤੁਹਾਡੀ, ਛੋਟੀ ਉਮਰ ਦੇ ਵਿੱਚ ਵੱਡੀਆਂ ਪਲਾਂਘਾਂ ਮਾਰਨੀਆਂ ਬਹੁਤ ਵੱਡੀ ਗੱਲ ਹੁੰਦੀ ਹੈ, ਕੀ ਸੋਚ ਲੈ ਕੇ ਕੀ ਚੱਲੇ ਹੁਣ ਤੁਸੀਂ?
ਸੋਚ ਇੱਦਾਂ ਕਿ ਜੋ ਸ਼ਹਿਰ 'ਚ ਨਹੀਂ ਕੁਝ ਹੋ ਸਕਿਆ ਪਹਿਲਾਂ, ਉਹ ਸਭ ਕੁਝ ਕਰਾਂਗੇ। ਚਾਹੇ ਜਿਵੇਂ ਸੀ ਸੀ ਟੀ ਵੀ ਦੀ ਕਮੀ ਸੀ ਸ਼ਹਿਰ ਦੇ ਵਿੱਚ, ਨਹੀਂ ਹੈਗੇ ਉਹ, ਡੋਰ ਟੂ ਡੋਰ ਕਲੈਕਸ਼ਨ ਵਿੱਚ ਕਮੀ ਸੀ, ਜਿਹੜੇ ਈ ਰਿਕਸ਼ਾ ਲੱਗੇ ਸੀ ਉਹ ਨਵੇਂ ਲੈਣ ਵਾਲੇ ਸੀ, ਕੁਝ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਉਹ ਪਹਿਲ ਦੇ ਆਧਾਰ 'ਤੇ ਕਰਾਂਗੇ।
ਹੂੰ ਬਿਲਕੁਲ। ਹੁਣ ਇਹਨਾਂ ਦੇ ਪਿਤਾ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਕਿਸੇ ਪਿਤਾ ਦਾ ਪੁੱਤ ਵੱਡੇ ਅਹੁਦੇ ਤੇ ਬਹਿੰਦਾ ਤਾਂ ਪਿਤਾ ਦੇ ਵਿੱਚ ਬਹੁਤ ਖੁਸ਼ੀ ਜ਼ਿਆਦਾ ਵੇਖਣ ਨੂੰ ਮਿਲਦੀ ਆ, ਕਿਉਂਕਿ ਪੰਜ ਸੱਤ ਵਾਰ ਲਗਾਤਾਰ ਅਮਰਦੀਪ ਖੰਨਾ ਨੇ ਜਿਹੜੇ ਉਹ ਕੌਂਸਲਰ ਰਹੇ ਨੇ। ਭਾਵੇਂ ਕਿ ਉਹ ਆਪਣੀ ਕੌਂਸਲਰ ਦੇ ਵਿੱਚ ਪ੍ਰਧਾਨਗੀ ਪਾਤੇ ਨਹੀਂ, ਪਰ ਉਹਨਾਂ ਨੇ ਸੁਪੁੱਤਰ ਨੂੰ ਵੱਡੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਜਦੋਂ ਮਿਲਦੀ ਹੈ, ਪਿਤਾ ਦਾ ਮਨ ਜ਼ਰੂਰ ਖੁਸ਼ ਹੁੰਦਾ। ਖੰਨਾ ਸਾਹਿਬ ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਣੀ ਅੱਜ।
ਮਾਨ ਸਾਹਿਬ, ਇਹ ਸਭ ਉੱਪਰ ਵਾਲੇ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਬਾਬੇ ਨਾਨਕ ਦਾ, ਮਹਾਮਾਈ ਦਾ, ਸਾਰੇ ਹੀ ਸ਼ੁਕਰ ਕਰਦੇ ਹਾਂ ਵੀ ਪਰਮਾਤਮਾ ਨੇ ਸਾਡੇ ਘਰੇ ਆ ਬਖਸ਼ਿਆ। ਜਿੰਨਾ ਕੁ ਟਾਈਮ ਮਿਲਿਆ, ਅਸੀਂ ਪੂਰੇ ਸ਼ਹਿਰ 'ਚ ਲਗਨ ਲਾ ਕੇ ਸਾਰਾ ਸਫਾਈ ਦਾ, ਬਿਜਲੀ ਦਾ, ਸੀਸੀਟੀ ਕੈਮਰੇ ਜੋ ਵੀ ਪੈਂਡਿੰਗ ਪਿਆ ਸਾਰੇ ਕਰਾਂਗੇ।
ਸਾਲ ਇੱਕ ਆ ਸਰਕਾਰ ਦਾ, ਜ਼ਿੰਮੇਵਾਰੀਆਂ ਬਹੁਤ ਨੇ, ਕੰਮ ਵੀ ਬਹੁਤ ਹੋਣ ਵਾਲੇ ਨੇ।
ਆ ਪਟਿਆਲਾ ਗੇਟ ਦੇਖੋ ਤੁਸੀਂ, ਜਿਹੜਾ ਪਟਵਾਰਖਾਨਾ ਦੀ ਮਾਤਾ ਚਿੰਤਪੁਰਨੀ ਕੰਪਲੈਕਸ ਮੈਨੇ ਬਣਾਇਆ ਜੀ।
ਕਾਂਗਰਸ ਦੇ ਸਮੇਂ ਬਣਿਆ ਨਾ?
ਜੈਸੇ ਕਿਸੇ ਸਮੇਂ ਬਣਿਆ ਜੀ। ਇਹ ਚਾਰ ਬਿੱਗੇ ਸਾਰੇ ਰਿਮੂਵ ਕਰਕੇ, ਇੱਥੇ ਦੁਕਾਨਾਂ ਸੇਲ ਆਊਟ ਕਰਕੇ, ਵਧੀਆ ਬਣਾ ਕੇ ਫਿਰ ਮਤਲਬ ਕਿ ਅਗਲਾ ਸਟੈਪ ਅਸੀਂ ਚੱਕਿਆ।
ਸਭ ਤੋਂ ਵੱਡੀ ਗੱਲ ਤਾਂ ਇਹ ਆ, ਤੁਹਾਨੂੰ ਕਾਂਗਰਸ ਵੇਲੇ ਵੀ ਬਹੁਤ ਵੱਡੇ ਅਹੁਦੇ ਮਿਲੇ ਨੇ ਨਾ, ਆਮ ਆਦਮੀ ਪਾਰਟੀ ਦੇ ਵਿੱਚ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ। ਜਿਹੜੇ ਕਾਫੀ ਲੰਮੇ ਸਮੇਂ ਤੋਂ ਇਸ ਰੇਸ ਦੇ ਵਿੱਚ ਤੀ, ਕਿਹੋ ਜੀ ਗਿੱਦੜ ਸਿੰਘੀ ਆ ਖੰਨੇ ਲਵੇ?
ਮਾਨ ਸਾਹਿਬ, ਅਸੀਂ ਤਾਂ ਪਰਮਾਤਮਾ ਨੇ ਛੱਡਿਆ ਹੋਇਆ, ਅਸੀਂ ਤਾਂ ਕੀ ਚੀਜ਼ ਆ, ਛੋਟੇ ਜਿਹੇ ਇਨਸਾਨ ਆ। ਇਹ ਤਾਂ ਅਸੀਂ ਜਿਹੜਾ ਹੈਗਾ ਪਰਮਾਤਮਾ ਨੇ ਜਦੋਂ ਲਿਖਿਆ ਉਦੋਂ ਹੀ ਹੁੰਦਾ ਜੀ, ਬੰਦੇ ਦੇ ਵੱਸ ਨਹੀਂ ਹੁੰਦਾ ਜੀ।
ਖੁਸ਼ੀ ਬਹੁਤ ਆ?
ਖੁਸ਼ੀ ਦਾ ਮਾਨ ਸਾਹਿਬ ਹੁੰਦੀ ਹੈ ਜਦ ਬੱਚਾ ਬੰਦਾ ਹੈ।
ਪਾਰਟੀ
ਪਾਰਟੀਆਂ ਜਿੰਨੀਆਂ ਮਰਜ਼ੀ ਜਿੱਥੇ ਮਾਨ ਸਾਹਿਬ।
ਹਾਂ, ਬਿਲਕੁਲ, ਗੱਲਾਂ ਬਾਤਾਂ ਬਹੁਤ ਕੀਤੀਆਂ ਨੇ ਕਿਉਂਕਿ ਖੁਸ਼ੀ ਵੀ ਬਹੁਤ ਆ। ਜਦੋਂ ਜਸਦੀਪ ਖੰਨਾ ਨੇ ਅਹੁਦਾ ਸੰਭਾਲਿਆ ਤਾਂ ਉਹਨਾਂ ਦਾ ਪਰਿਵਾਰ ਵੀ ਮੌਕੇ ਤੇ ਮੌਜੂਦ ਸੀ। ਤਨਦੇਹੀ ਦੇ ਨਾਲ ਨਾਭਾ ਦੇ ਲੋਕਾਂ ਦੇ ਵਿਕਾਸ ਦੇ ਕੰਮ ਨੇ ਜਿਹੜੇ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।